ਜੰਮੂ-ਕਸ਼ਮੀਰ ਦੇ ਸਾਬਕਾ ਗਵਰਨਰ ਸੱਤਿਆਪਾਲ ਮਲਿਕ ਦਾ ਦਿਹਾਂਤ ਹੋ ਗਿਆ। ਲੰਬੇ ਸਮੇਂ ਤੋਂ ਉਹ ਬਿਮਾਰ ਚੱਲ ਰਹੇ ਸਨ ਤੇ ਅੱਜ ਦਿੱਲੀ ਦੇ RML ਹਸਪਤਾਲ 'ਚ ਉਹਨਾਂ ਨੇ ਆਖਰੀ ਸਾਹ ਲਏ। ਸੱਤਿਆਪਾਲ ਮਲਿਕ ਦੱਸਦੇ ਕਿ ਕਿਸਾਨ ਅੰਦੋਲਨ ਦੌਰਾਨ ਕਾਫੀ ਸੁਰਖੀਆਂ 'ਚ ਰਹੇ ਸੀ ਤੇ ਇਸ ਦੌਰਾਨ ਖੇਤੀ ਕਾਨੂੰਨਾਂ ਵੇਲੇ ਕਿਸਾਨਾਂ ਨੂੰ ਸਪੋਰਟ ਕਰਨ ਤੇ ਭਾਜਪਾ ਨਾਲ ਉਹਨਾਂ ਦਾ ਥੋੜ੍ਹਾ ਮਨਮੁਟਾਵ ਵੀ ਹੋਇਆ ਸੀ। ਸੱਤਿਆਪਾਲ ਮਲਿਕ ਮੇਘਾਲਿਆ, ਗੋਆ, ਜੰਮੂ-ਕਸ਼ਮੀਰ ਤੇ ਬਿਹਾਰ ਦੇ ਗਵਰਨਰ ਰਹਿ ਚੁੱਕੇ ਨੇ। ਉਹ ਭਾਜਪਾ ਤੋਂ ਲੋਕਸਭਾ ਤੇ ਰਾਜਸਭਾ ਮੈਂਬਰ ਵੀ ਰਹੇ। ਸ਼ੁਰੂਆਤ 'ਚ ਯੂਪੀ ਵਿਧਾਨ ਸਭਾ 'ਚ ਭਾਜਪਾ ਦੇ ਵਿਧਾਇਕ ਚੁਣੇ ਗਏ ਸੀ। ਸੱਤਿਆਪਾਲ ਮਲਿਕ ਦਾ ਕਾਫੀ ਲੰਬਾ ਸਿਆਸੀ ਕਰੀਅਰ ਸੀ। ਪਿਛਲੇ ਕੁਝ ਲੰਬੇ ਸਮੇਂ ਤੋਂ ਉਹ ਬਿਮਾਰ ਚੱਲ ਰਹੇ ਸਨ ਤੇ ਅੱਜ ਕਰੀਬ 1:20 ਤੇ ਉਹਨਾਂ ਨੇ ਦਿੱਲੀ ਦੇ RML ਹਸਪਤਾਲ 'ਚ ਆਖਰੀ ਸਾਹ ਲਏ। ਜੰਮੂ-ਕਸ਼ਮੀਰ ਦੇ ਸਾਬਕਾ ਗਵਰਨਰ ਸੱਤਿਆਪਾਲ ਮਲਿਕ ਦਾ ਦਿਹਾਂਤ ਹੋ ਗਿਆ। ਲੰਬੇ ਸਮੇਂ ਤੋਂ ਉਹ ਬਿਮਾਰ ਚੱਲ ਰਹੇ ਸਨ ਤੇ ਅੱਜ ਦਿੱਲੀ ਦੇ RML ਹਸਪਤਾਲ 'ਚ ਉਹਨਾਂ ਨੇ ਆਖਰੀ ਸਾਹ ਲਏ। ਸੱਤਿਆਪਾਲ ਮਲਿਕ ਦੱਸਦੇ ਕਿ ਕਿਸਾਨ ਅੰਦੋਲਨ ਦੌਰਾਨ ਕਾਫੀ ਸੁਰਖੀਆਂ 'ਚ ਰਹੇ ਸੀ ਤੇ ਇਸ ਦੌਰਾਨ ਖੇਤੀ ਕਾਨੂੰਨਾਂ ਵੇਲੇ ਕਿਸਾਨਾਂ ਨੂੰ ਸਪੋਰਟ ਕਰਨ ਤੇ ਭਾਜਪਾ ਨਾਲ ਉਹਨਾਂ ਦਾ ਥੋੜ੍ਹਾ ਮਨਮੁਟਾਵ ਵੀ ਹੋਇਆ ਸੀ। ਸੱਤਿਆਪਾਲ ਮਲਿਕ ਮੇਘਾਲਿਆ, ਗੋਆ, ਜੰਮੂ-ਕਸ਼ਮੀਰ ਤੇ ਬਿਹਾਰ ਦੇ ਗਵਰਨਰ ਰਹਿ ਚੁੱਕੇ ਨੇ। ਉਹ ਭਾਜਪਾ ਤੋਂ ਲੋਕਸਭਾ ਤੇ ਰਾਜਸਭਾ ਮੈਂਬਰ ਵੀ ਰਹੇ। ਸ਼ੁਰੂਆਤ 'ਚ ਯੂਪੀ ਵਿਧਾਨ ਸਭਾ 'ਚ ਭਾਜਪਾ ਦੇ ਵਿਧਾਇਕ ਚੁਣੇ ਗਏ ਸੀ। ਸੱਤਿਆਪਾਲ ਮਲਿਕ ਦਾ ਕਾਫੀ ਲੰਬਾ ਸਿਆਸੀ ਕਰੀਅਰ ਸੀ। ਪਿਛਲੇ ਕੁਝ ਲੰਬੇ ਸਮੇਂ ਤੋਂ ਉਹ ਬਿਮਾਰ ਚੱਲ ਰਹੇ ਸਨ ਤੇ ਅੱਜ ਕਰੀਬ 1:20 ਤੇ ਉਹਨਾਂ ਨੇ ਦਿੱਲੀ ਦੇ RML ਹਸਪਤਾਲ 'ਚ ਆਖਰੀ ਸਾਹ ਲਏ।